ਨਕੋਦਰ ਦੇ ਡੀਐਸਪੀ ਓੰਕਾਰ ਸਿੰਘ ਬਰਾੜ ਵੱਲੋਂ ਅੱਜ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਕਿਉਂਕਿ ਨਕੋਦਰ ਨਵ ਨਿਯੁਕਤ ਹੋਏ ਡੀਐਸਪੀ ਓੰਕਾਰ ਸਿੰਘ ਬਰਾੜ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਚੇਤਾਵਨੀ ਦਿੰਦੇ ਹੋਏ ਕਿਹਾ ਸੀ ਕਿ ਜਿਹੜੇ ਮੋਟਰਸਾਈਕਲ ਬੋਲਟ ਦੇ ਪਟਾਕੇ ਬਜਾਉਂਦੇ ਹਨ ਲੋਕ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ ਅਤੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹਨ ਉਹਨਾਂ ਨੂੰ ਵੀ ਕਿਸੇ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ ਅੱਜ ਇਸੇ ਦੇ ਸੰਬੰਧ ਵਿੱਚ ਹੀ ਟੀਐਸਪੀ ੋਂਕਾਰ ਸਿੰਘ ਬਰਾੜ ਪੁਲਿਸ ਪਾਰਟੀ ਸਮੇਤ ਬਜ਼ਾਰਾ ਵਿੱਚ ਪਹੁੰਚੇ ਅਤੇ ਉਹਨਾਂ ਨੇ ਜਿਹੜੇ ਲੋਕ ਮੋਟਰਸਾਈਕਲ ਬੋਲਟ ਦੇ ਪਟਾਕੇ ਵਜਾਉਂਦੇ ਸਨ ਉਹਨਾਂ ਦੇ ਚਲਾਨ ਕੱਟੇ ਅਤੇ ਉਹਨਾਂ ਤੇ ਇੱਕ ਵੱਡੀ ਕਾਰਵਾਈ ਕੀਤੀ ਅਤੇ ਇਸ ਮੌਕੇ ਡੀਐਸਪੀ ੋਂਕਾਰ ਸਿੰਘ ਬਰਾੜ ਨੇ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜਿਹੜੇ ਵੀ ਮਾੜੇ ਅੰਸਰ ਹਨ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ Gracias. ਸਰ ਅੱਜ ਮਾਨਜੋਗ ਜ਼ਿਲ੍ਹਾ ਜਰੰਧ ਅਦੇਅਤ ਦੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਬਰਖਜੀ ਦੀ ਗਾਈਡਲਾਈਨ ਤੇ ਜਿਹੜਾ ਨਕੌਦਰ ਸਿਟੀ ਹੈ ਇਹਦਾ ਰਾਉਂਡ ਕੀਤਾ ਗਿਆ ਇਸ ਜੋ ਦੇਖਣ ਚ ਆਇਆ ਸੀਗਾ ਉਹ ਸ਼ਹਿਰ ਚ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਆ ਬਹੁਤ ਸਾਰੇ ਲੋਕੀ ਜਿਹੜੀ ਰੋਂਗ ਪਾਰਕਿੰਗ ਤੇ ਖੜੇ ਨੇ ਜਾਂ ਵਿਦਆਊਟ ਵਿਕ ਨੰਬਰ ਵਹੀਕਲ ਚਲਾ ਰਹੇ ਨੇ ਤੇ ਕੁਝ ਬੱਚਿਆਂ ਦੀਆਂ ਪ੍ਰੋਬਲਮ ਵੀ ਸੀਗੀਆਂ ਸਕੂਲਾਂ ਕਾਲਜਾਂ ਦੇ ਨੇੜੇ ਬੱਚੇ ਜਿਹੜੇ ਆ ਹਰਾਸ ਕਰ ਰਹੇ ਨੇ ਉਹਨਾਂ ਨੂੰ ਤੇ ਉਹਦੇ ਲਈ ਅੱਜ ਅਸੀਂ ਮੈਂ ਤੇ ਨਾਲ ਹੀ ਸਾਡੇ ਐਸ ਐਚਓ ਸਿਟੀ ਸਰ ਰਮਿੰਦਰ ਸਿੰਘ ਜੀ ਨਾਲ ਹੀ ਇੰਸਪੈਕਟਰ ਹਰਮਿੰਦਰ ਸਿੰਘ ਜੀ ਜਿਹੜੇ ਟਰੈਫਿਕ ਦੇ ਇੰਚਾਰਜ ਨੇ ਤੇ ਸਾਰੀ ਟੀਮ ਨੇ ਅਸੀਂ ਪੂਰੇ ਬਾਜ਼ਾਰ ਦਾ ਰਾਉਂਡ ਕੀਤਾ ਔਰ ਜਿਹੜੇ ਰੋਂਗ ਪਾਕੇ ਉਹਨਾਂ ਦੇ ਚਲਾਨ ਕੀਤੇ ਆ ਔਰ ਜਿਹੜੇ ਪਾਉਂਡ ਜਿਹੜੇ ਵਹੀਕਲ ਸੀਗੇ ਵਿਦਆਊਟ ਡਾਕੂਮੈਂਟ ਉਹਨਾਂ ਨੂੰ ਪਾਉਂਡ ਵੀ ਕੀਤਾ ਗਿਆ ਨਾਲ ਨਾਲ ਅਸੀਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ ਕਾਲਜ ਦੇ ਪ੍ਰਿੰਸੀਪਲ ਨੂੰ ਉਧਰ ਵੀ ਮਿਲੇ ਆ ਤੇ ਸ਼ਹਿਰ ਦੀਆਂ ਐਸੋਸੀਏਸ਼ਨਾਂ ਨੂੰ ਮਿਲ ਰਹੇ ਆ ਤੇ ਜਿਹੜੀ ਵੀ ਨਿੱਕੀ ਛੋਟੀ ਤੋਂ ਛੋਟੀ ਪ੍ਰੋਬਲਮ ਆ ਉਹਨੂੰ ਨਿੱਜੀ ਤੌਰ ਤੇ ਉਹਨਾਂ ਵੱਲੋਂ ਕੇ ਅਸੀਂ ਹੱਲ ਕਰਨ ਲਈ ਉਪਾਲੇ ਕਰ ਰਹੇ ਆ ਤਾਂ ਕਿ ਪਬਲਿਕ ਨੂੰ ਕਿਸੇ ਵੀ ਕੋਈ ਬੰਦਾ ਜਿਹੜਾ ਹਰਾਸ ਨਾ ਕਰੇ ਤੇ ਨਾ ਹੀ ਕੋਈ ਕੋਈ ਜਿਹੜਾ ਟ੍ਰੈਫਿਕ ਦੀ ਕੋਈ ਵਾਇਲੇਸ਼ਨ ਕਰੇ ਇਹ ਸਾਰੇ ਐਫਰਟਸ ਅਸੀਂ ਪਬਲਿਕ ਦੇ ਇੰਟਰਫੇਸ ਕਰ ਰਹੇ ਆ ਆਉਣ ਵਾਲੇ ਦਿਨਾਂ ਚ ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਵਿਲਟ ਲੋਕ ਨੇ ਉਹਨਾਂ ਨੂੰ ਅਸੀਂ ਬੰਦ ਕਰ ਦੇਣਾ ਤੇ ਉਹਨਾਂ ਦੇ ਖਿਲਾਫ ਲੀਗਲੀ ਐਕਸ਼ਨ ਜਿਹੜੇ ਜਬਰਦਸਤ ਤਰੀਕੇ ਨਾਲ ਕਰ ਰਹੇ ਹਾਂ ਸਰ ਸ਼ਹਿਰ ਵਾਸੀਆਂ ਨੇ ਕੀ ਅਪੀਲ ਹੈਗੀ ਹੈ ਸ਼ਹਿਰ ਵਾਸੀ ਉਹਨੂੰ ਅਪੀਲਾ ਵੀ ਕੋਈ ਵੀ ਦੁਕਾਨਦਾਰ ਆਪਣੇ ਗੇਟ ਦੇ ਦਰਵਾਜ਼ੇ ਦੇ ਅੱਗੇ ਸ਼ੋਅਰੂਮ ਦੇ ਅੱਗੇ ਕਿਸੇ ਦਾ ਵੀ ਕੰਨਾਂ ਰਖਾਵੇ ਜੇ ਉਹ ਵਿਕਲ ਖੜਾ ਹੈ ਉਦੀ ਪਾਰਕਿੰਗ ਸਹੀ ਜਗ੍ਹਾ ਹੋਣੀ ਚਾਹੀਦੀ ਆ ਔਰ ਨਾਲ ਨਾਲ ਉਹ ਵਹੀਕਲ ਦੇ ਨੰਬਰ ਹੋਣਾ ਚਾਹੀਦਾ ਅਨਨੋਨ ਬੰਦੇ ਦਾ ਕਿਤੇ ਵੀਕਲ ਕਿਸੇ ਦੁਕਾਨ ਦੇ ਬਾਹਰ ਕਿਸੇ ਸ਼ੋਰੂਮ ਦੇ ਬਾਹਰ ਨਾ ਕੀਤਾ ਜਾਵੇ ਨਹੀਂ ਤਾਂ ਦੁਕਾਨਦਾਰ ਦੀ ਵੀ ਰਿਸਪਾਂਸਿਬਿਲਟੀ ਫਿਕਸ ਕਰਾਂਗੇ ਤੇ ਜਿਹੜੇ ਸ਼ਹਿਰਦਾਰਾਉਣ ਕੀਤਾ ਕੁਝ ਸ਼ਹਿਰਦਾਰਾ ਨੇ ਬਹੁਤ ਅੱਛੇ ਕੈਮਰਾ ਲਵਾਏ ਆ ਤੇ ਜੇ ਉਹ ਦੂਜਣੇ ਨਹੀਂ ਲਾਏ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੈਮਰੇ ਵਗੈਰਾ ਲਾਉਣ ਤਾਂ ਕਿ ਬਾਜ਼ਾਰ ਚ ਕਿਸੇ ਤਰ੍ਹਾਂ ਦੀ ਕੋਈ ਅਨਸਕਿਉਰਿਟੀ ਘਟਣਾ ਵਾਪਰਦੀ ਆ ਤੇ ਅਸੀਂ ਉਹ ਟਰੈਕ ਕਰ ਸਕੀਏ ਤੇ ਉਹਨਾਂ ਦੀ ਸੇਫਟੀ ਲਈ ਹੈ ਜਿਹੜਾ ਹੈਗਾ ਸਾਰਾ ਸੱਜ ਜਿੱਦਾਂ ਤੇ ਬੁਲਟ ਦੇ ਬਾਰੇ ਗੱਲ ਕੀਤੀ ਸੀ ਬੁਲਟ ਦੇ ਪਟਾਕਿਆਂ ਜਾਂ ਕੋਈ ਲੰਮਾ ਅੱਜ ਵੀ ਅੰਪਾਉਂਡ ਬੁਲਟ ਵੀ ਅੰਪਾਉਂਡ ਕੀਤੇ ਆ ਔਰ ਮੈਂ ਬੁਲਟ ਵਾਲਿਆਂ ਨੂੰ ਦੁਕਾਨਦਾਰਾਂ ਨੂੰ ਸਪੇਅਰ ਪਾਰਟ ਵਾਲਿਆਂ ਨੂੰ ਜਿਹੜੇ ਮਕੈਨਿਕ ਉਹਨਾਂ ਨੂੰ ਰਿਕੁਐਸਟ ਕਰਦਾ ਕਿਸੇ ਦੇ ਐਕਸਟਰਾ ਹਾਰਨਸ ਇੰਸਟਾਲ ਕੀਤੇ ਜਾਣ ਨੰਬਰ ਪਲੇਟਾਂ ਜਿਹੜੀਆਂ ਸਰਕਾਰੀ ਲਾਈ ਜਾਣ ਜਿਹੜੇ ਸਲੈਂਸਰ ਹੈ ਉਹ ਜਾਂ ਤਾਂ ਉਹ ਉਤਾਰ ਲੈਣ ਨਹੀਂ ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਐਕਸ਼ਨ ਕਰਾਂਗੇ ਅਸੀਂ ਥੈਂਕ ਯੂ